ਸਭ ਤੋਂ ਖਤਰਨਾਕ ਮਾਫੀਏ ਦੀ ਗੱਲ ਕਰਨ ਲੱਗਿਆ ਤੇ ਜਿਹਤੋਂ ਡਰਦੇ ਮਾਰੇ ਜਵਾਕ ਜੰਮਣੋਂ ਵੀ ਲੋਕਾਂ ਨੇ ਕੀ ਆ ਘਟਾਤੇ ਆ। ਉਹ ਜਵਾਕ ਜੰਮਣ ਤੋਂ ਡਰ ਲੱਗਣ ਲੱਗ ਗਿਆ। ਜੇ ਗੱਲ ਨਾਲ ਸਹਿਮਤ ਹੋਏ ਤੇ ਇਸ ਮਾਫੀਏ ਦੇ ਸਤਾਏ ਵੇ ਹੈਗੇ ਹੋ ਤਾਂ ਅੱਜ ਬੋਲ ਜ਼ਰੂਰ ਪਿਓ, ਸ਼ੇਅਰ ਹੀ ਕਰ ਦਿਓ ਯਾਰ, ਕਮੈਂਟ ਜ਼ਰੂਰ ਕਰਿਓ ਜੇ ਤੁਹਾਡਾ ਇਸ ਮਾਫੀਏ ਨਾਲ ਵਾਹ ਪਿਆ। ਤੇ ਹਰੇਕ ਮਾਂ ਪਿਓ ਦਾ ਇਸ ਮਾਫੀਏ ਨਾਲ ਵਾਹ ਪੈਂਦਾ। ਮਾਫੀਆ ਕਿਹੜਾ? ਸਕੂਲ ਮਾਫੀਆ, ਜਿਹੜਾ ਕੱਲੀ ਸਿੱਖਿਆ ਨੂੰ ਛੱਡ ਕੇ ਸਾਰਾ ਕੁਝ ਤੁਹਾਡੇ ਕੀ ਆ ਤੁਹਾਨੂੰ ਦਿੰਦਾ। ਲਾ ਪੈਨ, ਪੈਨਸਲ, ਕਾਪੀ, ਕਿਤਾਬਾਂ, ਵਰਦੀਆਂ, ਬੈਲਟ ਤੋਂ ਲੈ ਕੇ ਹਰੇਕ ਚੀਜ਼ ਇੱਥੋਂ ਮਿਲਦੀ ਆ, ਕੱਲੀ ਸਿੱਖਿਆ ਨਹੀਂ ਮਿਲਦੀ। ਤੇ ਤੁਹਾਨੂੰ ਅਲਾਦੀਨ ਦਾ ਚਿਰਾਗ ਸਮਝ ਰੱਖਿਆ, ਤੁਹਾਨੂੰ ਰਗੜ ਰਗੜ ਕੇ ਕੀ ਆ ਤੁਹਾਡੇ ਤੋਂ ਪੈਸੇ ਲੁੱਟੇ ਜਾ ਰਹੇ ਆ। ਪਰ ਬੋਲਦੇ ਕਿਉਂ ਨਹੀਂ? ਕਿਉਂਕਿ ਸਿਹਤ ਤੇ ਸਿੱਖਿਆ ਜਿਹੜੀਆਂ ਸਰਕਾਰ ਦੀਆਂ ਸਭ ਤੋਂ ਅਹਿਮ ਜ਼ਿੰਮੇਵਾਰੀਆਂ ਸੀ, ਉਹਨਾਂ ਤੋਂ ਸਰਕਾਰ ਹੱਥ ਖੜੇ ਕਰ ਗਈ ਤੇ ਸਾਨੂੰ ਲੁਟੇਰਿਆਂ ਦੇ ਵੱਸ ਪਾਤਾ। ਇਹ ਸਾਰਾ ਨੈਕਸਸ ਚੱਲਦਾ ਕਿਵੇਂ ਆ, ਅੱਜ ਇਹਨੂੰ ਸਮਝਿਓ ਜ਼ਰੂਰ, ਬੋਲ ਜ਼ਰੂਰ ਪਿਓ, ਕਿਉਂਕਿ ਕੀ ਆ ਸੰਤੁਸ਼ਟ ਤੁਸੀਂ ਵੀ ਹੈ ਨਹੀਂ ਤੇ ਸੰਤੁਸ਼ਟ ਮੈਂ ਵੀ ਹੈ ਨਹੀਂ ਤੇ ਸੰਤੁਸ਼ਟ ਕੋਈ ਮਾਂ ਪਿਓ ਨਹੀਂ ਇਹਨਾਂ ਤੋਂ ਹੋ ਸਕਦਾ। ਇਹਨਾਂ ਨੇ ਜਿਉਣਾ ਹਰਾਮ ਕਰ ਰੱਖਿਆ ਤੇ ਹਰ ਇੱਕ ਦੇ ਦਿਮਾਗ ਦੇ ਵਿੱਚ ਇੱਕ ਟੈਨਸ਼ਨ ਚੱਕੀ ਫਿਰਦਾ ਮਾਂ ਪਿਓ। ਇਸੇ ਕਰਕੇ ਡਰਦਿਆਂ ਨੇ ਜਵਾਕ ਜੰਮਣੋਂ ਬੰਦ ਕਰਤੇ, ਕਿਉਂਕਿ ਇੱਕ ਜਵਾਕ ਦਾ ਖਰਚਾ ਵੀ ਚੱਕਣਾ ਦੁੱਭਰ ਹੋਇਆ ਪਿਆ। ਹਾਲਾਂਕਿ ਰਾਈਟ ਟੂ ਐਜੂਕੇਸ਼ਨ ਜਿਹੜਾ ਹੈਗਾ ਸਾਡੇ ਮੁਲਕ ਦੇ ਵਿੱਚ ਹੈਗਾ, ਮਤਲਬ ਕੀ ਹੈ ਵੀ ਫ੍ਰੀ ਐਜੂਕੇਸ਼ਨ ਦੇਣ ਦਾ ਸਾਡੇ ਕੀ ਹੈ ਸਰਕਾਰਾਂ ਨੇ ਐਕਟ ਬਣਾਇਆ। ਸਰਕਾਰਾਂ ਨੇ ਪਾਪੂਲੇਸ਼ਨ ਕੰਟਰੋਲ ਕਰਨ ਤੇ ਜ਼ੋਰ ਲਾ ਲਿਆ, ਪਰ ਡਰਦੇ ਮਾਰੇ ਇਹਨਾਂ ਤੋਂ ਕੀ ਆ ਅਸੀਂ ਜਵਾਕ ਜੰਮਣੇ ਬੰਦ ਕਰ ਗਏ ਆ। ਸਰਕਾਰ ਨੇ ਸਿੱਖਿਆ ਨੂੰ ਵਪਾਰ ਨਾ ਬਣਨ ਦੇ ਵਾਸਤੇ ਸਖਤ ਕਾਨੂੰਨ ਤਾਂ ਬਣਾਤੇ, ਪਰ ਉਹਨਾਂ ਕਾਨੂੰਨ ਦੀਆਂ ਧੱਜੀਆਂ ਕਿਵੇਂ ਉਡਾਉਂਦੇ ਆ, ਥੋੜ੍ਹੀ ਜਿਹੀ ਗੌਰ ਕਰ ਲਿਓ। ਹੁਣ ਕਾਨੂੰਨ ਕੀ ਆ, ਜਦੋਂ ਵੀ ਕੋਈ ਸਕੂਲ ਖੋਲ੍ਹਿਆ ਜਾਂਦਾ ਸਭ ਤੋਂ ਪਹਿਲਾਂ ਤਾਂ ਕੀ ਆ ਇਹ ਨਾਨ ਪ੍ਰੋਫਿਟ ਵਾਲੀ ਕੀ ਆਰਗੇਨਾਈਜੇਸ਼ਨ ਬਣਦੀ ਆ। ਇਸ ਆਰਗੇਨਾਈਜੇਸ਼ਨ ਕੋਈ ਪੈਸਾ ਨਹੀਂ ਕਮਾ ਸਕਦੀ। ਇਹ ਰੂਲ ਆ ਸਾਡੇ ਮੁਲਕ 'ਚ, ਕਾਨੂੰਨ ਆ ਵੀ ਕੋਈ ਵੀ ਸਕੂਲ ਆ ਜਿਹੜਾ ਉਹ ਪੈਸੇ ਨਹੀਂ ਕਮਾ ਸਕਦਾ, ਕਮਾਈ ਨਹੀਂ ਕਰ ਸਕਦੇ ਤੁਸੀਂ ਇਹ ਤੋਂ, ਇਹ ਇੱਕ ਸੇਵਾ ਗੀ। ਤੇ ਸਾਰੇ school right to education act ਜਿਹੜਾ ਦੋ ਹਜ਼ਾਰ ਨੌ ਆ ਉਹਦੇ ਅੰਡਰ ਰਜਿਸਟਰਡ ਕੀਤੇ ਜਾਂਦੇ ਆ, ਜਾਂ ਕੰਪਨੀ ਦੇ ਐਕਟ ਦੋ ਹਜ਼ਾਰ ਤੇਰਾਂ ਜਿਹੜਾ ਬਣਿਆ ਹੋਇਆ ਉਹਦਾ ਸੈਕਸ਼ਨ ਅੱਠ ਆ ਜਿਹੜਾ, ਉਹਦੇ ਅੰਡਰ ਕੀ ਹੈ ਸਕੂਲ ਰਜਿਸਟਰਡ ਹੁੰਦੇ ਆ ਪਹਿਲਾਂ ਤਾਂ, ਜਿੱਥੇ ਆਪਦੇ ਆਪ ਨੂੰ ਡਿਕਲੇਅਰ ਕਰਦੇ ਆ, ਡਿਕਲੇਰੇਸ਼ਨ ਲੱਗਦੀ ਆ ਉੱਥੇ ਵੀ ਅਸੀਂ ਭਾਈ ਨਫਾ ਨਹੀਂ ਕਮਾਉਂਦੇ ਕਿਸੇ ਤੋਂ ਵੀ। ਹੁਣ ਕਿਸੇ ਵੀ ਜਿਹੜੇ ਵੱਡੇ ਸਕੂਲ ਹੈਗੇ ਨਾ ਸੀਬੀਐਸਈ ਦੇ ਜਾਂ ਵੱਡੇ ਜਿਹੜੇ ਸਕੂਲ ਨੇ, ਉਹਨਾਂ ਸਕੂਲਾਂ ਦੇ ਵਿੱਚ ਕੀਤਾ ਕੀ ਜਾਂਦਾ, ਸਭ ਤੋਂ ਪਹਿਲਾਂ ਤਿੰਨ ਮੱਕੇ ਲੈਵਲ ਦੇ ਉੱਤੇ ਕੀ ਆ ਕੰਮ ਚੱਲਦਾ। ਇੱਕ ਸਕੂਲ ਹੋ ਗਿਆ, ਇੱਕ ਉਹਦਾ ਟਰਸਟ ਬਣਾਇਆ ਜਾਂਦਾ ਜਿਹੜਾ ਕਿ ਆਪਦੇ ਆਪ ਨੂੰ ਦੱਸਦਾ ਕਿ ਮੈਂ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਆ, ਮੈਂ ਬਿਨਾਂ ਨਫਾ ਕਮਾਉਣ ਤੋਂ ਕੀ ਆ ਇਸ ਸਕੂਲ ਨੂੰ ਰਨ ਕਰੂੰਗਾ। ਤੇ ਤੀਜੇ ਨੰਬਰ ਤੇ ਫਿਰ ਕੰਪਨੀਆਂ ਆ ਜਾਂਦੀਆਂ ਜਿਹੜੀਆਂ ਇਹਦੇ ਟਰਸਟੀਆਂ ਦੀਆਂ ਹੁੰਦੀਆਂ, ਜਿਹੜੇ ਮਾਲਕ ਹੁੰਦੇ ਆ, ਜ਼ਿਆਦਾਤਰ ਉਹ ਵੀ ਲੀਡਰ ਲੋਕ ਨੇ ਜਿਨ੍ਹਾਂ ਨੇ ਕਾਨੂੰਨ ਬਣਾਇਆ, ਉਹਨਾਂ ਦੇ ਵੀ ਇਸੇ ਕਰਕੇ ਇਹਨੂੰ ਇੱਕ ਕੀ ਆ ਵਪਾਰ ਬਣਾ ਕੇ ਇੰਡਸਟਰੀ ਬਣਾ ਲਿਆ। ਰਾਈਟ ਟੂ ਐਜੂਕੇਸ਼ਨ ਐਕਟ 'ਚ ਦੋ ਸਖਤੀਆਂ ਹੈਗੀਆਂ ਵੀ ਸਭ ਤੋਂ ਪਹਿਲਾਂ ਤਾਂ ਤੁਸੀਂ ਕਿਸੇ ਵੀ ਸਕੂਲ 'ਚੋਂ ਪੈਸਾ ਨਹੀਂ ਕਮਾ ਸਕਦੇ, ਦੂਜਾ ਉਹਦੇ ਟਰਸਟ ਦੇ ਵਿੱਚ ਤੁਸੀਂ ਆਪਦੇ ਪਰਿਵਾਰਕ ਮੈਂਬਰਾਂ ਨੂੰ ਨਹੀਂ ਲੈ ਸਕਦੇ। ਇਹ ਦੋਨੇ ਚੀਜ਼ਾਂ ਧੜੱਲੇ ਨਾਲ ਕੀਤੀਆਂ ਜਾਂਦੀਆਂ ਨੇ। ਸਭ ਤੋਂ ਪਹਿਲਾਂ ਸਕੂਲ ਨੂੰ ਜ਼ਮੀਨ ਚਾਹੀਦੀ ਹੁੰਦੀ ਆ ਤੇ ਜ਼ਮੀਨ ਸਕੂਲ ਕੀ ਆ ਸਿੱਧਾ ਨਹੀਂ ਸਕੂਲ ਲੈਂਦਾ। ਇਹ ਕੀਤਾ ਕੀ ਜਾਂਦਾ, ਇੱਕ ਕੰਪਨੀ ਪ੍ਰਾਈਵੇਟ ਡੰਮੀ ਕੰਪਨੀ ਬਣਾ ਲਈ ਜਾਂਦੀ ਆ ਤੇ ਉਸ ਕੰਪਨੀ ਦੇ ਨਾਂ ਦੇ ਉੱਤੇ ਫਿਰ ਸਕੂਲ ਕੀ ਆ ਲੀਜ਼ ਡੀਡ ਸਾਈਨ ਕਰਦਾ ਤੇ ਬਹੁਤ ਮੋਟੇ ਰੁਪਈਏ ਦੇ ਵਿੱਚ ਸਕੂਲ ਦੀ ਜਿਹੜੀ ਬਿਲਡਿੰਗ ਆ ਉਹ ਕਿਰਾਏ ਤੇ ਲਈ ਜਾਂਦੀ ਆ ਤੇ ਉਹ ਸਾਰਾ ਰੁਪਈਆ ਫਿਰ ਜਿਹੜੇ ਕੀ ਆ ਟਰਸਟੀ ਬਣੇ ਹੋਏ ਦੇ ਮਾਲਕ ਹੁੰਦੇ ਆ, ਜਿਨ੍ਹਾਂ ਨੇ ਵਪਾਰ ਸ਼ੁਰੂ ਕੀਤਾ ਹੁੰਦਾ ਸੇਵਾ ਕਹਿ ਕੇ, ਉਹ ਲੋਕਾਂ ਦੇ ਫਿਰ ਖਾਤਿਆਂ 'ਚ ਕੀ ਆ ਰੁਪਈਆ ਪਹਿਲਾਂ ਤਾਂ ਲੀਜ਼ ਡੀਡ ਦੇ ਰੂਪ ਦੇ ਵਿੱਚ ਜ਼ਮੀਨ ਦਾ ਜਿਹੜਾ ਕਿਰਾਇਆ ਹੁੰਦਾ ਸਕੂਲ ਦਾ ਉਹਦੇ ਰੂਪ 'ਚ ਬਹੁਤ ਮੋਟਾ ਰੁਪਈਆ ਸਿੱਧਾ ਵਗ ਜਾਂਦਾ ਉਹਨਾਂ ਕੋਲੇ। ਦੂਜਾ, ਇਹਨਾਂ ਸਕੂਲਾਂ ਨੂੰ ਵੱਡੀਆਂ ਜਿਹੜੀਆਂ ਕੰਪਨੀਆਂ ਨੇ, ਇੱਕ ਸੀਐਸਆਰ ਫੰਡ ਹੁੰਦਾ ਜਿਹੜਾ ਹਰੇਕ ਬਿਜ਼ਨਸਮੈਨ ਨੇ ਕੀ ਹੈ ਘੱਟ ਤੋਂ ਘੱਟ ਦੋ ਪਰਸੈਂਟ ਸਮਾਜ ਸੇਵਾ ਵਾਸਤੇ ਲਾਉਣਾ ਹੁੰਦਾ, ਜਿਹਦੇ ਉਹਨੂੰ ਟੈਕਸ ਦੀ ਕੀ ਹੈ ਛੋਟ ਮਿਲ ਜਾਂਦੀ ਹੈ ਜਿਹਦੇ ਨਾਲ। ਤੇ ਉਹ ਸੀਐਸਆਰ ਫੰਡ ਜਿਹੜਾ ਹੈਗਾ, ਉਹ ਵੀ ਇਹਨਾਂ ਸਕੂਲਾਂ ਦੇ ਖਾਤਿਆਂ ਵਿੱਚ ਜਿਹੜੇ ਟਰਸਟ ਬਣੇ ਹੋਏ ਆ, ਉਹਨਾਂ ਖਾਤਿਆਂ ਦੀ ਪਰਸੈਂਟੇਜ ਮਤਲਬ ਕੀ ਆ ਮੁਕਾਈ ਜਾਂਦੀ ਆ ਦਸ ਪਰਸੈਂਟ, ਪੰਦਰਾਂ ਪਰਸੈਂਟ, ਵੀਹ ਪਰਸੈਂਟ ਤੱਕ। ਫਿਰ ਕੀ ਕਰਦੇ ਆ? ਦੋ ਪਰਸੈਂਟ ਉਧਰੋਂ ਜਿਹੜੀਆਂ ਵੱਡੀਆਂ ਪ੍ਰਾਈਵੇਟ ਕੰਪਨੀਆਂ ਨੇ, ਉਹ ਸੀਐਸਆਰ ਫੰਡ ਦੇ ਰੂਪ ਦੇ ਵਿੱਚ ਇਹਨਾਂ ਨੂੰ ਪੈਸਾ ਮੋਟਾ ਦੇ ਦਿੰਦੀਆਂ ਨੇ। ਇਹ ਦਸ ਪਰਸੈਂਟ, ਪੰਦਰਾਂ ਪਰਸੈਂਟ ਟਰਸਟ ਕੱਟ ਕੇ ਬਾਕੀ ਸਾਰਾ ਪੈਸਾ ਕੀ ਆ ਘੁਮਾ ਕੇ ਕਾਲਾ ਪੈਸਾ ਜਿਹੜਾ ਧਨ ਹੁੰਦਾ, ਉਹਨੂੰ ਇੱਕ ਨੰਬਰ 'ਚ ਕੀ ਆ ਕੀਤਾ ਜਾਂਦਾ ਇਹਦੇ ਨਾਲ। ਤੇ ਸਾਰਾ ਪੈਸਾ ਉਹ ਕੰਪਨੀਆਂ ਵਾਲੇ ਕੀ ਆ ਵਾਪਸ ਇਹਨਾਂ ਤੋਂ ਕੈਸ਼ ਰੂਪ ਦੇ ਵਿੱਚ ਲੈ ਲੈਂਦੇ ਆ ਤੇ ਉਹਨੂੰ ਇਹ ਖਰਚਿਆਂ 'ਚ ਸ਼ੋਅ ਕਰਦੇ ਆ। ਤੇ ਖਰਚੇ ਕਿਵੇਂ ਸ਼ੋਅ ਕਰਦੇ ਆ? ਜਿਹੜੀਆਂ ਆਪਦੀਆਂ ਡਮੀ ਕੰਪਨੀਆਂ ਬਣਾਈਆਂ ਹੁੰਦੀਆਂ, ਉਹਨਾਂ ਕੰਪਨੀਆਂ ਤੋਂ ਫਿਰ ਕੀ ਲੈਂਦੇ ਆ? ਫਰਨੀਚਰ ਉਹਨਾਂ ਤੋਂ ਖਰੀਦਦੇ ਆ, ਵਰਦੀਆਂ ਉਹਨਾਂ ਤੋਂ ਖਰੀਦਦੇ ਆ, ਹੋਰ ਜਿੰਨਾ ਮੱਗੇ ਸਕੂਲ ਦੇ ਵਿੱਚ ਸਮਾਨ ਇਨਫਰਾਸਟ੍ਰਕਚਰ ਵਾਸਤੇ ਕੰਪਿਊਟਰ ਹੋ ਜਾਂਦੇ ਆ, ਹੋਰ ਹਾਰਡਵੇਅਰ ਦਾ ਸਮਾਨ ਹੋ ਗਿਆ, ਉਹ ਸਾਰਾ ਸਮਾਨ ਫਿਰ ਕੀ ਆ ਮੋਟੇ ਉਹਨਾਂ ਤੋਂ ਕੋਟੇਸ਼ਨਾਂ ਲੈ ਕੇ, ਕੋਟੇਸ਼ਨ ਤਾਂ ਆਪ ਹੀ ਪਾਸ ਕਰਨੀ ਹੁੰਦੀ ਆ, ਆਪਦੀ ਡਮੀ ਬਣਾਈ ਹੋਈ ਕੰਪਨੀ ਦੇ ਖਾਤੇ ਦੇ ਵਿੱਚੋਂ ਮੋਟੇ ਰੂਪ ਦੇ ਵਿੱਚ ਕੀ ਆ ਰੇਟ ਬਹੁਤ ਵਧਾ ਕੇ, ਪੰਜ ਪੰਜ ਛੇ ਛੇ ਗੁਣਾ ਰੇਟ ਪਾ ਕੇ ਉਹਨਾਂ ਚੀਜ਼ਾਂ ਨੂੰ ਫਿਰ ਕੀ ਉਹਨਾਂ ਕੰਪਨੀਆਂ ਤੋਂ ਖਰੀਦਿਆ ਜਾਂਦਾ ਤੇ ਉਹ ਸਾਰਾ ਜਿਹੜਾ ਪ੍ਰੋਫਿਟ ਹੁੰਦਾ ਫਿਰ ਇਹਨਾਂ ਦੇ ਕੀ ਆ ਜਿਹੜੇ ਹਿੱਸੇਦਾਰ ਨੇ ਉਹਨਾਂ ਦੇ ਖਾਤਿਆਂ 'ਚ ਚਲਿਆ ਜਾਂਦਾ। ਸੀਬੀਐਸਈ ਤੋਂ ਵੀ ਜਦੋਂ ਪ੍ਰਵਾਨਗੀ ਲਈ ਜਾਂਦਾ, ਸਕੂਲ ਅਫੀਲੀਏਟਡ ਕਰਵਾਇਆ ਜਾਂਦਾ, ਤਾਂ ਨਾਲ ਕੀ ਆ ਇੱਕ ਸ਼ਰਤ ਵੀ ਕੀ ਆ ਰੱਖੀ ਜਾਂਦੀ ਆ ਵੀ ਅਸੀਂ ਸਟੇਟ ਗਵਰਨਮੈਂਟ ਜਿਹੜਾ ਕੀ ਆ ਨਾਰਮਸ ਹੈਗਾ, ਜਿਹੜੇ ਉਹ ਤਨਖਾਹ ਫਿਕਸ ਕੀਤੀ ਵੀ ਆ ਟੀਚਰਾਂ ਦੀ, ਉਹ ਤਨਖਾਹ ਅਸੀਂ ਸਕੂਲਾਂ ਦੇ ਵਿੱਚ ਟੀਚਰਾਂ ਨੂੰ ਦਿਆਂਗੇ। ਤੇ ਦਿੱਤੀ ਵੀ ਉਹੀ ਜਾਂਦੀ ਆ, ਪਰ ਕੀ ਆ ਪੁੱਠੇ ਢੰਗ ਨਾਲ ਦਿੱਤੀ ਜਾਂਦੀ ਆ। ਉਹਨਾਂ ਦੇ ਖਾਤਿਆਂ ਦੇ ਏਟੀਐਮ ਵੀ ਕਈ ਸਕੂਲ ਤਾਂ ਆਪਦੇ ਕੋਲ ਰੱਖ ਲੈਂਦੇ ਆ, ਨਹੀਂ ਚੈੱਕ ਬੁੱਕ ਉਹਨਾਂ ਦੀ ਸਾਈਨ ਕਰਾ ਕੇ ਲੈ ਲੈਂਦੇ ਆ ਤੇ ਕੈਸ਼ ਰੁਪਈਆ ਉਹਨਾਂ ਦੇ ਖਾਤਿਆਂ ਦੇ ਵਿੱਚੋਂ ਸਿੱਧਾ ਕਢਾ ਲਿਆ ਜਾਂਦਾ। ਤੇ ਇਹ ਸਾਰਾ ਜਿਹੜਾ ਤਾਣਾ ਬੁਣਾ ਇਹ ਹਰ ਸਕੂਲ ਕਰਦਾ। ਹੁਣ ਤੁਸੀਂ ਇੱਕ ਚੀਜ਼ ਚੈੱਕ ਕੀਤੀ ਹੋਊ ਵੀ ਜ਼ਿਆਦਾਤਰ ਜਿਹੜੇ ਪ੍ਰਾਈਵੇਟ ਸਕੂਲ ਹੈਗਾ, ਸਕੂਲਾਂ ਦੇ ਵਿੱਚ ਲੇਡੀ ਟੀਚਰ ਰੱਖਦੇ ਆ। ਤੇ ਲੇਡੀ ਟੀਚਰ ਕਿਉਂ ਰੱਖੇ ਜਾਂਦੇ ਆ? ਉਹਦਾ ਵੀ ਇੱਕ ਕਾਰਨ ਆ, ਕਿਉਂਕਿ ਲੇਡੀ ਟੀਚਰ ਕੀ ਆ ਵਿਰੋਧ ਕਰਨ ਦਾ ਮਾਦਾ ਨਹੀਂ ਰੱਖਦੇ ਹੁੰਦੇ ਜ਼ਿਆਦਾਤਰ। ਲੇਡੀ ਸਟਾਫ ਜ਼ਿਆਦਾਤਰ ਕੀ ਕਰਦਾ? ਵਿਰੋਧ ਨਹੀਂ ਕਰਦਾ। ਇਹਨਾਂ ਤੋਂ ਜਿੰਨਾ ਮਰਜ਼ੀ ਕੰਮ ਤੁਸੀਂ ਲੈ ਲਓ, ਕਿਉਂਕਿ ਜ਼ਿਆਦਾਤਰ ਮੇਰੀ ਗੱਲ ਚੁਭੂ ਜ਼ਰੂਰ, ਜਿਹੜੀਆਂ ਲੇਡੀ ਸਟਾਫ ਹੈਗੀਆਂ ਨਾ, ਜਿਹੜੇ ਪ੍ਰਾਈਵੇਟ ਸਕੂਲਾਂ 'ਚ ਕੰਮ ਕਰਦੇ ਨੇ, ਉਹ ਜ਼ਿਆਦਾਤਰ ਘਰ ਦੇ ਵਿੱਚੋਂ ਸਿਰਫ ਕੀ ਆ ਬਾਈ ਡਿਫਾਲਟ ਇਸ ਪ੍ਰੋਫੈਸ਼ਨ 'ਚ ਆ ਜਾਂਦੇ ਆ। ਸਿਰਫ ਪੜ੍ਹੇ ਲਿਖੇ ਹੋਣ ਕਰਕੇ ਟਾਈਮ ਪਾਸ ਕਰਨ ਦੇ ਖਾਤਰ ਜ਼ਿਆਦਾਤਰ ਲੇਡੀ ਸਟਾਫ ਕੀ ਆ ਸਕੂਲਾਂ ਦੇ ਵਿੱਚ ਕੀ ਆ ਇਸ ਤਰੀਕੇ ਨਾਲ ਜਾਂਦਾ। ਤੇ ਜਾ ਕੇ ਉੱਥੇ ਕਰਦੇ ਕੀ ਨੇ? ਸਿਰਫ ਕੀ ਆ ਰੋਜ਼ ਤਿਆਰ ਹੋ ਕੇ ਘਰੋਂ ਨਿਕਲਣਾ ਹੁੰਦਾ ਤੇ ਜਾ ਕੇ ਉੱਥੇ ਕੀ ਆ ਆਪਸ ਦੇ ਵਿੱਚ ਗੱਲਾਂ ਬਾਤਾਂ ਕਰਕੇ ਉਹਨਾਂ ਨੇ ਟਾਈਮ ਪਾਸ ਕਰਨਾ ਹੁੰਦਾ, ਅਪ ਟੂ ਡੇਟ ਰਹਿਣਾ ਹੁੰਦਾ। ਉਹਨਾਂ ਦਾ ਮਕਸਦ ਜਿਹੜਾ ਅੰਦਰ ਉਹਨਾਂ ਦੇ ਕੋਈ ਐਸੀ ਭਾਵਨਾ ਨਹੀਂ ਹੁੰਦੀ, ਕਿਉਂਕਿ ਅਸੀਂ ਜਾਣਦੇ ਹਾਂ ਕਿ ਬੀਐਡ ਤੇ ਈਟੀਟੀ ਵੀ ਜਦੋਂ ਕਰਵਾਈ ਜਾਂਦੀ ਹੈ ਨਾ, ਟੀਚਿੰਗ ਪੋਟੈਂਸ਼ੀਅਲ ਜਿਹੜਾ ਕਿ ਟੀਪੀ ਲਾਈ ਜਾਂਦੀ ਆ, ਇੱਕ ਸਪੈਸ਼ਲ ਇੱਕ ਸਬਜੈਕਟ ਹੁੰਦਾ ਚਾਈਲਡ ਸਾਈਕੋਲੋਜੀ, ਉਹਨੂੰ ਕੋਈ ਟੀਚਰ ਨਹੀਂ ਮਾ ਕੇ ਗੌਰ ਨਾਲ ਪੜ੍ਹਦਾ। ਘਰ ਦਾ ਕੰਮ ਵੀ ਉਹਨਾਂ ਨੇ ਕਰਨਾ ਹੁੰਦਾ, ਇਸ ਕਰਕੇ ਸਿਰਫ ਉਹ ਸਕੂਲ ਦੇ ਵਿੱਚ ਜਾ ਕੇ ਆਪਣਾ ਟਾਈਮ ਲੰਘਾਉਣਾ ਹੁੰਦਾ ਉਹਨਾਂ ਨੇ। ਹੁਣ ਕਈ ਟੀਚਰ ਕੀ ਹੈ ਇਸ ਵਿਰੋਧ ਦੇ ਖਿਲਾਫ ਲੜਦੇ ਵੀ ਹੈਗੇ ਆ, ਪਰ ਜ਼ਿਆਦਾਤਰ ਕੀ ਆ ਝੁਕ ਜਾਂਦੇ ਆ ਤੇ ਕਈ ਫਿਰ ਇਹਨਾਂ ਦੇ ਨਾਲ ਸ਼ਾਮਲ ਹੋ ਜਾਂਦੇ ਆ, ਫਿਰ ਆਪਦਾ ਟਿਊਸ਼ਨ ਵਰਕ ਸ਼ੁਰੂ ਕਰ ਦਿੰਦੇ ਆ। ਜਿਹੜਾ ਕੰਮ ਸਕੂਲ ਦੇ ਵਿੱਚ ਅੱਠ ਅੱਠ ਘੰਟਿਆਂ 'ਚ ਨਹੀਂ ਕਰਾਇਆ ਜਾਂਦਾ, ਉਹੀ ਕੰਮ ਉਸੇ ਸਕੂਲ ਦੇ ਟੀਚਰ ਉਹਨਾਂ ਬੱਚਿਆਂ ਨੂੰ ਘਰੇ ਇੱਕ ਘੰਟੇ ਦੇ ਵਿੱਚ ਵੀ ਕਰਾ ਦਿੰਦੇ ਆ।
ਅਸੀਂ ਆਪਣੇ ਜਵਾਕਾਂ ਨੂੰ ਸਕੂਲਾਂ 'ਚ ਲਾਈ ਤਾਂ ਜਾਂਦੇ ਆ, ਪਰ ਕਿਹਾ ਕੀ ਜਾਂਦਾ, ਜਦੋਂ ਜਵਾਕ ਸਾਡਾ ਪਰਫਾਰਮੈਂਸ ਵਧੀਆ ਨਹੀਂ ਦਿੰਦਾ ਤਾਂ ਫਿਰ ਜਾ ਕੇ ਜਦੋਂ ਪੁੱਛੋਗੇ ਇਹਨਾਂ ਦਾ ਇੱਕੋ ਹੀ ਫਿਰ ਸਾਡੇ ਤੇ ਕੀ ਆ ਲੇਬਲ ਚ ਮਾ ਕੇ ਚਿਪਕਾ ਦਿੰਦੇ ਆ, ਬੱਚਾ ਤੁਹਾਡਾ ਹੁਸ਼ਿਆਰ ਆ ਜੀ ਪਰ ਧਿਆਨ ਨਹੀਂ ਦਿੰਦਾ। ਅਸੀਂ ਇੰਨੀ ਗੱਲ ਸੁਣ ਕੇ ਵਾਪਸ ਘਰ ਨੂੰ ਮੁੜ ਆਉਣੇ ਆ। ਅਸੀਂ ਸਿਰਫ ਬੱਚਿਆਂ ਨੂੰ ਸਕੂਲ 'ਚ ਫੀਡਬੈਕ ਲੈਣ ਵਾਸਤੇ ਲਾਇਆ ਵਾ, ਬਾਕੀ ਸਾਰੀ ਪੜ੍ਹਾਈ ਵੀ ਅਸੀਂ ਆਪ ਕਰਾਉਣੇ ਆ ਜਾਂ ਪ੍ਰਾਈਵੇਟ ਟਿਊਸ਼ਨਾਂ ਰਖਾ ਕੇ ਕਰਾਉਣੇ ਆ। ਬਾਕੀ ਦਾ ਸਕੂਲਾਂ ਦੀ ਸਿਰਫ ਖਰਚੇ ਦੇਣ ਵਾਸਤੇ ਤੇ ਬੱਚਾ ਸਾਡਾ ਚੰਗੇ ਬੱਚਿਆਂ ਦੇ ਨਾਲ ਬੈਠੇ, ਸਿਰਫ ਸਟੇਟਸ ਸਿੰਬਲ ਅਸੀਂ ਕੀ ਆ ਬਣਾ ਲਿਆ। ਤੁਸੀਂ ਵੈਸੇ ਇੱਕ ਗੱਲ ਤੇ ਗੌਰ ਕਰ ਲਿਓ ਕਿ ਪੂਰੇ ਮੁਲਕ ਦੇ ਵਿੱਚ ਸਭ ਤੋਂ ਬੈਸਟ ਜਿਹੜੇ ਰਿਜ਼ਲਟ ਹੈਗੇ ਆ ਉਹ ਜਿਹੜਾ ਕੇਂਦਰੀ ਵਿਦਿਆਲਿਆ ਦੇ ਕੇਵੀ ਸਕੂਲਾਂ ਦੇ ਹੈਗੇ ਆ ਜਾਂ ਫਿਰ ਨਵੋਦਿਆ ਸਕੂਲ ਜਿਹੜੇ ਹੈਗੇ ਆ, ਉਹਨਾਂ ਦੇ ਬੈਸਟ ਰਿਜ਼ਲਟ ਨੇ ਸਭ ਤੋਂ। ਤੇ ਦੋਨੇ ਕੀ ਆ ਪਬਲਿਕ ਸੈਕਟਰ ਅੰਡਰ ਦੇ ਆਉਂਦੇ ਆ, ਸਰਕਾਰ ਦੇ ਅੰਡਰ ਆਉਂਦੇ ਆ। ਉਹ ਮਾਡਲ ਕਿਉਂ ਨਹੀਂ ਪੂਰਾ ਕੀ ਆ ਮੁਲਕ ਦੇ ਵਿੱਚ ਜਾਂ ਸਟੇਟ ਗਵਰਨਮੈਂਟਾਂ ਲਾਗੂ ਕਰਦੀਆਂ? ਹੁਣ ਆਪਾਂ ਸਾਰੇ ਲਾ ਲਓ ਜਿੰਨੇ ਮੇਰੇ ਭਰਾ ਮੇਰੇ ਹਮ ਉਮਰ ਆ, ਜਿਵੇਂ ਮੈਂ ਖੁਦ ਤਲਵੰਡੀ ਸਾਬੋ ਸਰਕਾਰੀ ਸਕੂਲ ਦੇ ਵਿੱਚੋਂ ਕੀ ਆ ਪੜ੍ਹਿਆ ਟੈਂਥ ਤੱਕ। ਜੇ ਤਾਂ ਤੁਹਾਡਾ ਬੱਚਾ ਕੋਈ ਚੰਗਾ ਸਕੋਰ ਕਰ ਰਿਹਾ ਤਾਂ ਸਕੂਲ ਕਹਿੰਦਾ ਵੀ ਬੱਲੇ ਬੱਲੇ ਆ ਸਕੂਲ ਦੀ ਕੀ ਆ ਅਸੀਂ ਕਰਤਾ, ਤੇ ਜੇ ਤੁਹਾਡਾ ਬੱਚਾ ਪਰਫਾਰਮ ਨਹੀਂ ਵਧੀਆ ਕਰ ਰਿਹਾ ਫਿਰ ਸਕੂਲ ਕੀ ਕਹਿ ਦਿੰਦੇ ਆ, ਫਿਰ ਮਾਪਿਆਂ ਦਾ ਕਸੂਰ ਆ। ਤੇ ਅਸੀਂ ਵੀ ਚੁੱਪ ਕਰਕੇ ਮੰਨ ਕੇ ਘਰੇ ਆ ਜਾਂਦੇ ਹਾਂ। ਭਾਈ ਫਿਰ ਤੁਹਾਡੇ ਕੋਲੇ ਭੇਜੇ ਕਾਹਦੇ ਮਾਰੇ ਆ ਬੱਚੇ? ਅਸੀਂ ਇੰਨੇ ਇੰਨੇ ਲੱਖ ਲੱਖ ਰੁਪਏ ਦੇ ਜਵਾਕ ਏਬੀਸੀ ਸਿੱਖ ਕੇ ਆਉਂਦਾ ਯਾਰ, ਸੋਚਣ ਵਾਲੀ ਗੱਲ ਹੈ। ਮੈਂ ਸਾਡੇ ਨੇੜੇ ਦੇ ਦੋ ਤਿੰਨ ਕਨਵੈਂਟ ਸਕੂਲ ਦੇਖਿਆ ਜਿੱਥੇ ਕੀ ਟੀਚਰਾਂ ਦੇ ਜਿਹੜੇ ਕਿਰਦਾਰ ਨੇ ਖੁਦ ਦੇ ਕਿਰਦਾਰ ਹੀ ਕੀ ਆ ਖਤਮ ਹੋਏ ਹੋਏ ਆ। ਦੂਜਾ ਉਹਨਾਂ ਦੀ ਡਰੈਸਿੰਗ ਸੈਂਸ ਇਸ ਤਰੀਕੇ ਦੀ ਬਣਾਈ ਜਾਂਦੀ ਹੈ ਕਿ ਬੱਚਿਆਂ ਨੂੰ ਕੀ ਆ ਸਿਰਫ ਅਟਰੈਕਟ ਕੀਤਾ ਜਾਵੇ, ਤੇ ਜ਼ਿਆਦਾਤਰ ਲੇਡੀ ਸਟਾਫ, ਮਾਫ ਕਰਨਾ, ਸਿਰਫ ਲੇਡੀ ਟੀਚਰ ਵੀ ਕੀ ਆ ਉਹਨਾਂ ਦੀ ਖੂਬਸੂਰਤੀ ਦੇਖ ਕੇ ਰੱਖਿਆ ਤਾਂ ਕਿ ਕੀ ਆ ਜਿਹੜੇ ਪੇਰੈਂਟਸ ਆਉਂਦੇ ਆ ਉਹਨੂੰ ਅਟਰੈਕਟ ਕੀਤਾ ਜਾ ਸਕੇ, ਕਿਉਂਕਿ ਇਹ ਬਿਜ਼ਨਸ ਬਣ ਚੁੱਕਿਆ। ਦੋ ਹਜ਼ਾਰ ਸੋਲਾਂ ਸਤਾਰਾਂ ਦੇ ਵਿੱਚ ਦਿੱਲੀ ਸਰਕਾਰ ਨੇ ਕੀ ਆ ਸਕੂਲਾਂ ਦੇ ਵਿੱਚ ਆਡਿਟ ਕਰਾਇਆ ਸੀ ਤੇ ਉਹ ਚੈੱਕ ਕਰਕੇ ਦੇਖਿਆ ਤਾਂ ਲਗਭਗ ਨੱਬੇ ਦੇ ਕਰੀਬ ਸਕੂਲ ਚੈੱਕ ਕੀਤੇ ਸੀ, ਜਿਨ੍ਹਾਂ ਚੋਂ ਜ਼ਿਆਦਾਤਰ ਸਕੂਲਾਂ ਦੇ ਨਾਮਾਂ ਦੇ ਉੱਤੇ ਚੰਗੀਆਂ ਐਫਡੀਆਂ ਵੀ ਕਰਵਾ ਰੱਖੀਆਂ ਸੀ, ਪਰ ਉਹ ਸਕੂਲ ਜਿਹੜੇ ਸੀਗੇ ਆਪਦਾ ਘਾਟਾ ਸ਼ੋਅ ਕਰਕੇ ਦੱਸ ਕੇ ਮਾ ਕੇ ਲੋਕਾਂ ਨੂੰ ਬਹੁਤ ਮੋਟੀਆਂ ਫੀਸਾਂ ਕੀ ਆ ਆਏ ਸਾਲ ਵਧਾ ਰਹੇ ਸੀ। ਅਗਲਾ ਜਿਹੜਾ ਸਭ ਤੋਂ ਵੱਡਾ ਘਪਲਾ ਕਰਦੇ ਆ ਉਹ ਕਰਦੇ ਇਹ ਵਰਦੀਆਂ ਦੇ ਵਿੱਚ, ਕਿਤਾਬਾਂ ਦੇ ਵਿੱਚ। ਹੁਣ ਸਰਕਾਰ ਨੇ ਕਾਨੂੰਨ ਬਣਾਤਾ ਵੀ ਕੋਈ ਵੀ ਪ੍ਰਾਈਵੇਟ ਸਕੂਲ ਜਿਹੜਾ ਹੈਗਾ, ਦਿੱਲੀ 'ਚ ਵੀ ਕਿਹਾ ਸੀ ਕਿ ਤੁਸੀਂ ਘੱਟ ਤੋਂ ਘੱਟ ਪੰਜ ਬੁੱਕ ਡਿਪੂਆਂ ਨੂੰ ਕੀ ਇਹ ਨਾਮਜ਼ਦ ਕਰੋਗੇ, ਉਹਨਾਂ ਚੋਂ ਜਾ ਕੇ ਮਾ ਕੇ ਪੇਰੈਂਟ ਜਿੱਥੋਂ ਮਰਜ਼ੀ ਲੈ ਲੈਣ। ਪਰ ਇਹ ਗੱਲ ਹੀ ਸਿੱਧੀ ਪਬਲਿਸ਼ਰ ਨਾਲ ਕਰਦੇ ਆ ਤੇ ਉਹ ਪਬਲਿਸ਼ਰ ਉਸ ਏਰੀਏ ਦੇ ਉਹਨਾਂ ਸਾਰੇ ਬੁੱਕ ਡਿਪੂਆਂ ਤੇ ਲਿਜਾ ਕੇ ਆਪਦੀਆਂ ਕੀ ਆ ਮਟੀਰੀਅਲ ਰੱਖ ਦਿੰਦਾ, ਆਪਦੀਆਂ ਬੁੱਕਸ ਰੱਖ ਦਿੰਦਾ ਤੇ ਬਾਕੀ ਰਿਟਰਨ ਕਰਨੀਆਂ ਹੀ ਹੁੰਦੀਆਂ ਉਹਨਾਂ ਨੇ। ਤੇ ਬੜਾ ਮੋਟਾ ਮਾਰਜਨ ਸਕੂਲ ਖਾ ਰਹੇ ਆ। ਕਿੰਨਾ ਖਾ ਰਹੇ ਆ? ਘੱਟ ਤੋਂ ਘੱਟ ਤੀਹ ਤੀਹ ਪਰਸੈਂਟ ਹਰ ਸਕੂਲ ਬੱਚਿਆਂ ਦੇ ਸਟੇਸ਼ਨਰੀ ਦੇ ਵਿੱਚ ਉਹਦੇ ਕਿਤਾਬਾਂ ਦੇ ਖਰਚ ਉਹ ਤੀਹ ਪਰਸੈਂਟ ਦਾ ਮਿਨੀਮਮ ਲੈਂਦੇ ਆ। ਤੇ ਵੱਡੇ ਜਿਹੜੇ ਸਕੂਲ ਨੇ ਕੁਝ, ਮਾਫ ਕਰਨਾ ਮੈਂ ਕਹਿਣਾ ਵੀ ਸਭ ਤੋਂ ਜਿਹੜਾ ਕੀ ਅਸੀਂ ਕਹਿੰਦੇ ਧਾਰਮਿਕ ਸੰਸਥਾਵਾਂ ਦੇ ਨਾਂ ਦੇ ਉੱਤੇ ਸਾਡੇ ਅਕਾਲ ਅਕੈਡਮੀਆਂ ਚੱਲ ਰਹੀਆਂ, ਉਹ ਵੀ ਸੱਠ ਪਰਸੈਂਟ ਤੱਕ ਮਾਰਜਨ ਕੀ ਆ ਇਹਨਾਂ ਪਬਲਿਸ਼ਰਾਂ ਤੋਂ ਲੈਂਦੇ ਆ। ਅਸੀਂ ਜਾਣਦੇ ਕਿ ਐਨਸੀਆਰਟੀ ਦਾ ਤੁਸੀਂ ਇਹ ਬੁੱਕਸ ਨਾਈਨਥ ਟੈਂਥ ਦੀਆਂ ਕਦੇ ਲੈ ਕੇ ਦੇਖੋ, ਸੱਠ ਸੱਤਰ ਰੁਪਏ ਦੀਆਂ ਕਿਤਾਬਾਂ ਹੁੰਦੀਆਂ ਸਾਰੀਆਂ, ਤੇ ਐਲਕੇਜੀ ਯੂਕੇਜੀ ਦੇ ਜਵਾਕਾਂ ਦੀਆਂ ਕਿਤਾਬਾਂ ਪੰਜ ਪੰਜ ਛੇ ਛੇ ਸੌ ਰੁਪਏ ਦੀਆਂ ਪ੍ਰਿੰਟ ਰੇਟ ਤੇ ਕੀ ਆ ਸਾਨੂੰ ਲਾਈਆਂ ਜਾਂਦੀਆਂ, ਜਿਨ੍ਹਾਂ ਦੀ ਕਾਸਟ ਵੱਧ ਤੋਂ ਵੱਧ ਕੀ ਆ ਪੰਜਾਹ ਸੱਠ ਰੁਪਏ ਹੁੰਦੀ ਆ। ਪਰ ਹਰ ਸਾਲ ਫਿਰ ਕੀ ਆ ਪਬਲਿਸ਼ਰ ਤਾਂ ਬਦਲਿਆ ਜਾਂਦਾ ਤਾਂ ਕਿ ਕਮਿਸ਼ਨ ਕੀ ਆ ਹੋਰ ਮੋਟਾ ਲਿਆ ਜਾ ਸਕੇ। ਤੇ ਗੱਲ ਕੀ ਆ, ਸਵਾਲ ਉਹੀ ਹੁੰਦੇ ਆ, ਸਿਰਫ ਉਹਨੂੰ ਕੀ ਆ ਪਬਲਿਸ਼ਰ ਚੇਂਜ ਕਰਕੇ ਮੋਟਾ ਰੁਪਈਆ ਇਹਨਾਂ ਤੋਂ ਹੜੱਪਿਆ ਜਾਂਦਾ, ਪਬਲਿਸ਼ਰਾਂ ਤੋਂ ਲਿਆ ਜਾਂਦਾ, ਜਿਹੜਾ ਮਾਂ ਪਿਓ ਦੀ ਜੇਬ ਚੋਂ ਜਾਂਦਾ, ਤੁਹਾਡੇ ਸਾਡੀ ਜੇਬ ਚੋਂ ਜਾਂਦਾ। ਵਰਦੀਆਂ ਦੇ ਵਿੱਚ ਵੀ ਕੀ ਆ ਥੋੜਾ ਜਿਹਾ ਚੇਂਜ ਕਰਕੇ ਆਏ ਸਾਲ ਵਰਦੀਆਂ ਵੀ ਚੇਂਜ ਕਰ ਦਿੰਦੇ ਆ, ਕਿਉਂਕਿ ਇੱਕ ਵਰਦੀ ਕਈ ਵਾਰ ਦੋ ਤਿੰਨ ਸਾਲ ਵੀ ਚੱਲ ਸਕਦੀ ਆ, ਪਰ ਉਹ ਵਰਦੀਆਂ ਦੇ ਵਿੱਚੋਂ ਵੀ ਮੋਟਾ ਰੁਪਈਆ, ਮੋਟਾ ਕਮਿਸ਼ਨ ਇਹਨਾਂ ਨੇ ਕੀਤਾ ਹੁੰਦਾ।
ਹੁਣ ਅਕਾਲ ਅਕੈਡਮੀ ਵਾਲੇ ਦਾ ਕੀ ਕਰਦੇ ਆ? ਤੁਸੀਂ ਅਕਾਲ ਅਕੈਡਮੀ ਤੋਂ ਬੁੱਕਸ ਪਰਚੇਜ਼ ਕਰੋਗੇ ਤਾਂ ਅਕਾਲ ਅਕੈਡਮੀ ਕਈ ਵਾਰੀ ਸੀ ਨਾ ਟੀਚਰਾਂ ਨਾਲ, ਪ੍ਰਿੰਸੀਪਲਾਂ ਨਾਲ ਜਾ ਕੇ ਕੀ ਆ ਲੜਨ ਵੀ ਲੱਗ ਜਾਂਦੇ ਆ, ਪਰ ਉਹ ਸਾਡਾ ਗਲਤ ਹੈ, ਕਿਉਂਕਿ ਉਹਨਾਂ ਦਾ ਤਾਂਹਲਾ ਜਿਹੜਾ ਹਾਇਰ ਸਟਾਫ ਬੈਠਾ, ਉਹਨਾਂ ਦੀ ਇਹ ਸਾਜ਼ਿਸ਼ਾਂ ਨੇ, ਕੋਈ ਹੇਠਲਾ ਸਟਾਫ ਦੇ ਵਿੱਚੋਂ ਨਹੀਂ ਕੋਈ ਖਾਂਦਾ। ਹੁਣ ਇਹਨਾਂ ਦੇ ਮੈਂ ਕਿਹਾ ਅਕਾਲ ਅਕੈਡਮੀ 'ਚ ਕੀ ਕੀਤਾ ਜਾਂਦਾ? ਸੱਠ ਪਰਸੈਂਟ ਤਾਹਾਂ ਤੋਂ ਉੱਪਰਲੇ ਲੈਵਲ ਤੇ ਇਹਨਾਂ ਦਾ ਲੈ ਲਿਆ ਜਾਂਦਾ ਤੇ ਸਕੂਲ ਦੇ ਵਿੱਚੋਂ ਸਾਰੀ ਸਟੇਸ਼ਨਰੀ ਤੇ ਕਿਤਾਬਾਂ ਪ੍ਰੋਵਾਈਡ ਕਰਾਈਆਂ ਜਾਂਦੀਆਂ। ਕੋਈ ਸਰਕਾਰ ਚੈੱਕ ਕਰਦੀ ਆ? ਹਾਲਾਂਕਿ ਰੂਲ ਹੈ ਨਹੀਂ ਸਕੂਲ ਚੋਂ ਦੇ ਨਹੀਂ ਸਕਦੇ, ਪਰ ਉਹ ਸਕੂਲ ਚੋਂ ਦੇ ਕੇ ਤੁਹਾਨੂੰ ਕੋਈ ਬਿੱਲ ਨਹੀਂ ਦਿੰਦੇ, ਕੋਈ ਉਹਦਾ ਸ਼ੋਅ ਨਹੀਂ ਕਰਦੇ ਖਰਚਾ, ਤੇ ਉਹ ਸਾਰੀ ਚੀਜ਼ ਜਿਹੜੀ ਹੈਗੀ ਆ ਉਹ ਆਪਣੀ ਜਿਹੜਾ ਇਹਨਾਂ ਟਰਸਟ ਬਣਿਆ, ਉਹ ਟਰਸਟ ਵੱਲੋਂ ਫਿਰ ਕੀ ਆ ਦਿੱਤਾ ਹੋਇਆ, ਬੱਚਿਆਂ ਨੂੰ ਫ੍ਰੀ ਦਿੱਤਾ ਹੋਇਆ ਸ਼ੋਅ ਕੀਤਾ ਜਾਂਦਾ, ਤੇ ਉਹ ਸਾਰੇ ਪੈਸੇ ਜਿਹੜੇ ਹੈਗੇ ਆ ਉਹ ਹੋਰ ਕੰਮਾਂ ਵਾਸਤੇ ਫਿਰ ਕੀ ਆ ਟਰਸਟ ਵੱਲੋਂ ਵਰਤੇ ਜਾਂਦੇ ਆ। ਪ੍ਰਾਈਵੇਟ ਸਕੂਲ ਹੈਗੇ ਆ, ਉਹ ਟਰਸਟਾਂ ਦੇ ਨਾਂ ਦੇ ਉੱਤੇ ਸਾਰਾ ਮੋਟਾ ਕਮਿਸ਼ਨ ਜਿਹੜਾ ਹੈਗਾ ਉਹ ਆਪਦੀ ਜੇਬ 'ਚ ਪਾ ਲੈਂਦੇ ਆ। ਹਾਲਾਂਕਿ ਰਾਈਟ ਟੂ ਐਜੂਕੇਸ਼ਨ ਦੇ ਵਿੱਚ ਕੀ ਇੱਕ ਇਹ ਵੀ ਰੂਲ ਹੈਗਾ ਵੀ ਜਿਹੜੇ ਕੋਈ ਵੀ ਪ੍ਰਾਈਵੇਟ ਸਕੂਲ ਆ ਭਾਵੇਂ, ਉਹਨੂੰ ਪੱਚੀ ਪਰਸੈਂਟ ਘੱਟ ਤੋਂ ਘੱਟ ਜਵਾਕ ਫ੍ਰੀ ਪੜ੍ਹਾਉਣੇ ਆ ਉਹਨਾਂ ਨੇ। ਹਾਲਾਂਕਿ ਉਹਦਾ ਖਰਚ ਜਿਹੜਾ ਹੈਗਾ ਉਹਨਾਂ ਸਕੂਲਾਂ ਨੂੰ ਵੀ ਸਰਕਾਰ ਆਪਦੀ ਜੇਬ ਚੋਂ ਦਿੰਦੀ ਆ, ਪਰ ਉਹ ਸਰਕਾਰ ਫਿਰ ਵੀ ਕੀ ਉਹ ਸਕੂਲ ਜਿਹੜੇ ਪ੍ਰਾਈਵੇਟ ਉਹ ਨਹੀਂ ਪੜ੍ਹਾਉਂਦੇ। ਕਿਉਂ ਨਹੀਂ ਪੜ੍ਹਾਉਂਦੇ? ਕਿਉਂਕਿ ਇੱਕ ਸਟੇਟਸ ਸਿੰਬਲ ਬਣਿਆ ਹੋਇਆ ਵੀ ਜਿਹੜੇ ਬੱਚੇ ਅਸੀਂ ਸਕੂਲ 'ਚ ਭੇਜ ਕਿਉਂ ਰਹੇ ਵੀ ਮੇਰੇ ਬੱਚੇ ਦੇ ਨਾਲ ਬੈਂਚ ਦੇ ਉੱਤੇ ਕਿਸ ਕੈਟਾਗਰੀ ਦਾ ਜਾਂ ਕਿਸ ਜਾਤੀ ਦਾ ਜਵਾਕ ਬਹਿੰਦਾ। ਸਾਡੇ ਦਿਮਾਗਾਂ ਦੇ ਵਿੱਚ ਵੀ ਕੀ ਆ ਵਾੜਿਆ ਹੋਇਆ, ਤੇ ਅਸੀਂ ਸੋਚਦਾ ਮੇਰਾ ਜਵਾਕ ਕਿਸੇ ਮਾੜੇ ਜਾਂ ਕੀ ਗਰੀਬ ਘਰ ਦੇ ਜਵਾਕ ਦੇ ਨਾਲ ਨਾ ਬੈਠੇ। ਇਸੇ ਕਰਕੇ ਉਹਨਾਂ ਬੱਚਿਆਂ ਨੂੰ ਕਿਸੇ ਵੀ ਪ੍ਰਾਈਵੇਟ ਜਿਹੜੇ ਕਨਵੈਂਟ ਸਕੂਲ ਹੈਗੇ ਆ, ਉਹਨਾਂ 'ਚ ਪੱਚੀ ਪਰਸੈਂਟ ਦਾ ਬਾਹਲੀ ਦੂਰ ਦੀ ਗੱਲ ਆ, ਦੋ ਪਰਸੈਂਟ ਬੱਚੇ ਵੀ ਨਹੀਂ ਨਿਕਲਦੇ ਜਿਹਨਾਂ ਨੂੰ ਫ੍ਰੀ ਐਜੂਕੇਸ਼ਨ ਦਿੱਤੀ ਜਾਂਦੀ ਆ। ਅਗਲੀ ਵੱਡੀ ਗੱਲ ਜਿਹੜੀ ਆ, ਸਕੂਲ ਦੀਆਂ ਮੈਨੇਜਮੈਂਟ ਕਮੇਟੀਆਂ ਬਣਦੀਆਂ ਨੇ, ਉਹ ਕਮੇਟੀਆਂ 'ਚ ਪਚੱਤਰ ਪਰਸੈਂਟ ਕੀ ਆ ਪੇਰੈਂਟਸ ਲੈਣੇ ਹੁੰਦੇ ਆ, ਦੋ ਟੀਚਰ ਲੈਣੇ ਹੁੰਦੇ ਆ, ਦੋ ਫਿਰ ਹੋਰ ਸਕੂਲ ਦਾ ਟੀਚਰ ਲੈਣੇ ਹੁੰਦੇ ਆ ਤੇ ਦੋ ਨੁਮਾਇੰਦੇ ਸੀਬੀਐਸਈ ਦੇ ਹੁੰਦੇ ਆ। ਕਿਸੇ ਸਕੂਲ ਦੇ ਵਿੱਚ ਕੀ ਆ ਇਹ ਪੈਟਰਨ ਫੋਲੋ ਨਹੀਂ ਕੀਤਾ ਜਾਂਦਾ। ਤੇ ਪਚਾਨਵੇਂ ਪਰਸੈਂਟ ਕਿਉਂਕਿ ਕਿਹਾ ਜਾਂਦਾ ਕਿ ਟਰਸਟ ਦੇ ਵਿੱਚ ਤੁਸੀਂ ਆਪਣੇ ਪਰਿਵਾਰਕ ਮੈਂਬਰ ਨਹੀਂ ਲੈ ਸਕਦੇ, ਜ਼ਿਆਦਾਤਰ ਸਾਰੇ ਸਾਰੇ ਪਰਿਵਾਰ ਹੀ ਟਰਸਟਾਂ ਦੇ ਵਿੱਚ ਕੀ ਆ ਮੈਂਬਰ ਲਏ ਹੋਏ ਹੁੰਦੇ, ਉੱਥੇ ਵੀ ਧੱਜੀਆਂ ਉਡਾਈਆਂ ਜਾਂਦੀਆਂ ਨੇ। ਤੇ ਹਰ ਸਾਲ ਸਾਡੇ ਮੁਲਕ 'ਚ ਸਿਰਫ ਸਾਢੇ ਤਿੰਨ ਪਰਸੈਂਟ ਸਕੂਲਾਂ ਦਾ ਆਡਿਟ ਚੈੱਕ ਹੁੰਦਾ, ਤੇ ਇੱਕ ਸਕੂਲ ਦੀ ਵਾਰੀ ਕਈ ਤਾਂ ਦਸ ਦਸ ਬਾਰਾਂ ਬਾਰਾਂ ਸਾਲਾਂ ਬਾਅਦ ਸਕੂਲ ਦਾ ਆਡਿਟ ਦੀ ਵਾਰੀ ਆਉਂਦੀ ਹੈ ਚੈੱਕ ਕਰਨ ਦੀ। ਜੇ ਗੱਲ ਖਾਨੇ 'ਚ ਵੜੀ ਆ ਤਾਂ ਦੋਸਤੋ ਇਸ ਗੱਲ ਦੇ ਉੱਤੇ ਕਮੈਂਟ ਜ਼ਰੂਰ ਕਰਿਓ ਤੇ ਸ਼ੇਅਰ ਕਰਿਓ ਜੇ ਇਸ ਗੱਲ ਨਾਲ ਸਹਿਮਤ ਹੋ।